ਹਾਂਜੀ ਬਾਈ, ਜੰਗ ਕਹਿਣ ਦੇ ਵਿੱਚ ਤਾਂ ਦੋ ਸ਼ਬਦਾਂ ਦਾ ਅੱਖਰ ਹੈ, ਪਰ ਜਦੋਂ ਕਿਸੇ ਵੀ ਦੇਸ਼ ਦੇ ਨਾਲ ਕਿਸੇ ਵੀ ਦੇਸ਼ ਦੀ ਜੰਗ ਲੱਗਦੀ ਹੈ, ਉਸ ਜੰਗ ਦੇ ਵਿੱਚ ਜਾਨੀ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਹੈ ਅਤੇ ਉਸ ਦੇਸ਼ ਦੇ ਵਿੱਚ ਆਮ ਲੋਕਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ। ਇਹ ਵੀਡੀਓ ਗਾਜ਼ਾ ਦੀ ਹੈ। ਗਾਜ਼ਾ ਦੇ ਵਿੱਚ ਜੰਗ ਦੇ ਕਾਰਨ ਇਸ ਛੋਟੀ ਜਿਹੀ ਬੱਚੀ ਦਾ ਪਿਓ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਇਹ ਛੋਟੀ ਜਿਹੀ ਬੱਚੀ ਆਪਣੇ ਪਿਓ ਦੀ ਜੁੱਤੀ ਚੁੱਕ ਕੇ ਬਹੁਤ ਜ਼ਿਆਦਾ ਰੋ ਰਹੀ ਹੈ, ਕਿਉਂਕਿ ਆਪਣੇ ਪਿਓ ਨੂੰ ਯਾਦ ਕਰ ਰਹੀ ਹੈ ਅਤੇ ਵਾਰ-ਵਾਰ ਆਪਣੇ ਪਿਓ ਦੀ ਜੁੱਤੀ ਨੂੰ ਚੁੰਮ ਰਹੀ ਹੈ, ਕਿਤੋਂ ਮੇਰਾ ਪਿਓ ਆ ਜਾਵੇ। ਪਰ ਪਿਤਾ ਕਿੱਥੋਂ ਆਵੇ? ਇਸ ਜੰਗ ਨੇ ਇਸ ਛੋਟੀ ਜਿਹੀ ਬੱਚੀ ਦੇ ਕੋਲੋਂ ਉਸ ਦਾ ਪਿਤਾ ਖੋਹ ਲਿਆ। ਜਦੋਂ ਇਹ ਵੀਡੀਓ ਸੋਸ਼ਲ ਮੀਡੀਆ 'ਤੇ ਵਾਇਰਲ ਹੋਈ ਤਾਂ ਜਿਸ ਜਿਸ ਲੋਕਾਂ ਨੇ ਵੀ ਇਸ ਵੀਡੀਓ ਨੂੰ ਦੇਖਿਆ ਹੈ, ਉਹਨਾਂ ਲੋਕਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ, ਕਿਉਂਕਿ ਇਸ ਛੋਟੀ ਜਿਹੀ ਬੱਚੀ ਰੋਂਦੀ ਕਿਸੇ ਤੋਂ ਝੱਲ ਨਾ ਹੋਈ। ਬਾਈ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।